ਅੱਜ ਤੜਕ ਸਵੇਰ ਲੰਗਰ ਸੇਵਾ ਲਈ ਜਾ ਰਹੇ ਸ਼ਰਧਾਲੂਆਂ ਦੇ ਨਾਲ ਭਰਿਆ ਟਰੱਕ ਪਲਟ ਗਿਆ। ਇਹ ਹਾਦਸਾ ਢਲਿਆਰਾ ਦੇ ਮੋੜ ਨੇੜੇ ਵਾਪਰਿਆ, ਜਿੱਥੇ ਟਰੱਕ ਕੰਟਰੋਲ ਗੁਆ ਬੈਠਾ ਅਤੇ ਵਿੱਚ ਸੜਕ ਦੇ ਹੀ ਪਲਟ ਗਿਆ। ਹਾਦਸੇ ਦੇ ਵਿੱਚ ਇੱਕ ਸ਼ਰਧਾਲੂ ਦੀ ਮੌਤ ਹੋ ਗਈ ਹੈ, ਜਦਕਿ ਚਾਰ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਜਿਸ ਵੇਲੇ ਇਹ ਹਾਦਸਾ ਵਾਪਰਿਆ, ਉਸ ਵੇਲੇ ਟਰੱਕ ਦੇ ਵਿੱਚ 25 ਸ਼ਰਧਾਲੂ ਮੌਜੂਦ ਸਨ, ਜੋ ਹਰਿਆਣਾ ਦੇ ਸਿਰਸਾ ਜ਼ਿਲ੍ਹੇ ਦੇ ਓਡਾ ਇਲਾਕੇ ਤੋਂ ਮਾਤਾ ਜਵਾਲਾਮੁਖੀ ਵਿਖੇ ਲੰਗਰ ਲਗਾਉਣ ਦੇ ਲਈ ਜਾ ਰਹੇ ਸਨ। ਹਾਦਸੇ ਦੇ ਵਿੱਚ ਜਾਨ ਗਵਾਉਣ ਵਾਲੇ ਸ਼ਰਧਾਲੂ ਦੀ ਪਛਾਣ ਬਲਦੇਵ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਓਡਾ ਸਿਰਸਾ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਹਾਦਸੇ ਸਮੇਂ ਬਲਦੇਵ ਸਿੰਘ ਨੇ ਘਬਰਾਹਟ ਦੇ ਵਿੱਚ ਟਰੱਕ ਤੋਂ ਛਾਲ ਮਾਰ ਦਿੱਤੀ ਸੀ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦੇ ਲਈ ਨੇੜਲੇ ਹਸਪਤਾਲਾਂ ਦੇ ਵਿੱਚ ਲਿਜਾਇਆ ਗਿਆ। ਕੁਝ ਸ਼ਰਧਾਲੂਆਂ ਨੂੰ ਮਾਤਾ ਚਿੰਤਪੁਰਨੀ ਸਿਵਲ ਹਸਪਤਾਲ, ਜਦਕਿ ਕੁਝ ਨੂੰ ਡੇਰਾ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿਨ੍ਹਾਂ 'ਚ ਚਾਰ ਸ਼ਰਧਾਲੂਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਉੱਥੇ ਹੀ ਟਰੱਕ ਡਰਾਈਵਰ ਲਖਵਿੰਦਰ ਸਿੰਘ ਨੇ ਦੱਸਿਆ ਕਿ ਉਹ ਸਵੇਰੇ 4 ਵਜੇ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ ਤੋਂ ਬਾਅਦ ਜਵਾਲਾਮੁਖੀ ਲਈ ਰਵਾਨਾ ਹੋਏ ਸੀ, ਪਰ ਥੋੜੀ ਦੂਰੀ ਤੇ ਸਥਿਤ ਢਲਿਆਰਾ ਵਿਖੇ ਤਿੱਖੇ ਮੋੜ ਅਤੇ ਗਹਿਰੀ ਉਤਰਾਈ ਦੌਰਾਨ ਟਰੱਕ ਦੀਆਂ ਬ੍ਰੇਕਾਂ ਅਚਾਨਕ ਫੇਲ ਹੋ ਗਈਆਂ। ਡਰਾਈਵਰ ਨੇ ਗੱਡੀ ਨੂੰ ਬਚਾਉਣ ਦੇ ਲਈ ਟਰੱਕ ਨੂੰ ਇੱਕ ਪੱਥਰ ਦੇ ਨਾਲ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਟਰੱਕ ਨਹੀਂ ਰੁਕਿਆ ਅਤੇ ਸੜਕ ਦੇ ਕਿਨਾਰੇ ਮਿੱਟੀ ਦੇ ਢੇਰ ਦੇ ਵਿੱਚ ਪਲਟ ਗਿਆ। ਪਰ ਖੁਸ਼ਕਿਸਮਤੀ ਇਹ ਰਹੀ ਕਿ ਟਰੱਕ ਡੂੰਘੀ ਖਾਈ ਦੇ ਵਿੱਚ ਨਹੀਂ ਡਿੱਗਿਆ, ਨਹੀਂ ਤਾਂ ਇਹ ਹਾਦਸਾ ਹੋਰ ਵੀ ਭਿਆਨਕ ਹੋ ਸਕਦਾ ਸੀ। Star News Punjabi TV ਦੇ ਲਈ ਨਿਸ਼ਾ ਧੀਮਾਨ ਦੀ ਰਿਪੋਰਟ।
ਸਰ, ਨਾਂ ਕੀ ਤੁਹਾਡਾ?
ਲਖਵਿੰਦਰ ਸਿੰਘ ਲੱਖਾ।
ਕਿੱਥੋਂ ਆਏ ਸਰ?
ਅਸੀਂ ਆਏ ਆ ਓਡਾ ਤੋਂ।
ਅੱਛਾ, ਜਾਣਾ ਕਿੱਥੇ ਸੀ ਤੁਸੀਂ?
ਪਹਿਲਾਂ ਅਸੀਂ ਆਏ ਆ ਮਾਤਾ ਚਿੰਤਪੁਰਨੀ ਦਰਬਾਰ ਤੇ, ਠੀਕ ਆ, ਉੱਥੇ ਮੱਥਾ ਟੇਕ ਕੇ ਆਏ।
ਠੀਕ।
ਮੱਥਾ ਮੁੱਥਾ ਟੇਕ ਕੇ ਫਿਰ ਅਸੀਂ ਚੱਲੇ ਹਾਂ ਜਵਾਲਾ ਜੀ, ਇੱਥੇ ਲੰਗਰ ਲਾਉਣਾ ਸੀ।
ਅੱਛਾ।
ਉੱਥੋਂ ਅਸੀਂ, ਹਾਂਜੀ, ਉਹ ਸਾਥੀ ਸੱਦੀ ਜਾਂਦੇ ਆ।